ਡੀਐਸਪੀ ਅਮਲੋਹ ਅ, ਸਾਡੇ ਅ, ਅਮਲੋਹ ਅ, ਅਮਲੋਹ ਵਿਖੇ ਐਮਸੀ ਦੀਆਂ ਚੋਣਾਂ ਸੀਗੀਆਂ ਮਿਊਨਿਸਪਲ ਕਮੇਟੀ ਦੀਆਂ ਮਿਤੀ ਇੱਕੀ ਦਸੰਬਰ ਨੂੰ, ਤੇ ਉਸ ਨੌ ਨੰਬਰ ਵਾਰਡ ਤੇ ਅ, ਦੋ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਹੋਈ ਸੀ। ਉਹਨੂੰ ਅ, ਛਡਾਉਣ ਲਈ, ਉਹਨੂੰ ਮੈਨੇਜ ਕਰਨ ਲਈ ਸਾਡੇ ਮੁਲਾਜ਼ਮ ਉੱਥੇ ਹਾਜ਼ਰ ਸੀਗੇ। ਇੰਨੇ ਵਿੱਚ ਸਾਡੇ ਮੁਲਾਜ਼ਮਾਂ ਵੱਲੋਂ ਅ, ਜਿਹੜਾ ਦੋ ਨੌਜਵਾਨ ਸੀ, ਦੋ ਨੌਜਵਾਨਾਂ ਨਾਲ ਧੱਕਾ ਮੁੱਕੀ ਕੀਤੀ ਤੇ ਉਹਨਾਂ ਦੀ ਅਹ, ਇਸ ਇਨਸਲਟ ਹੋਈ ਹੈਗੀ ਤੇ ਉਹਨਾਂ ਨੂੰ ਕੋਈ ਇੱਕ ਥੱਪੜ ਵੀ ਕਿਸੇ ਵੱਲੋਂ ਵੱਜ- ਸਾਡੇ ਮੁਲਾਜ਼ਮ ਵੱਲੋਂ ਵੱਜਿਆ। ਸੋ ਇਹ ਜਿਹੜੀ ਇਹ ਘਟਨਾ ਵਾਇਰਲ ਹੋਈ ਸੀ, ਸਾਨੂੰ ਇਹਦੇ ਲਈ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਤੋ ਅਸੀਂ ਜਿਹੜੇ ਇਹ ਮੁਲਾਜ਼ਮਾਂ ਨੇ ਜਿਹੜੀ ਗਲਤੀ ਕੀਤੀ ਹੈਗੀ, ਉਹਦੇ ਸਬੰਧ ਵਿੱਚ ਇਹਨਾਂ ਕਰਮਚਾਰੀਆਂ ਨੂੰ ਸਸਪੈਂਡ ਕੀਤਾ ਜਾਂਦਾ ਹੈਗਾ। ਸਸਪੈਂਡ ਕਰਕੇ ਇਹਨਾਂ ਦੀ ਡਿਪਾਰਟਮੈਂਟ ਇਨਕੁਆਰੀ ਵਾਸਤੇ ਸੀਨੀਅਰ ਅਫਸਰਾਂ ਵੱਲੋਂ ਮੇਰੇ ਵੱਲੋਂ ਲਿਖ ਕੇ ਭੇਜਿਆ ਜਾ ਰਿਹਾ ਤੇ ਤਾਂ ਜੋ ਇਸ ਤਰ੍ਹਾਂ ਦੀ ਅੱਗੇ ਤੋਂ ਘਟਨਾ ਨਾ ਹੋਵੇ। ਸੋ ਇਹ ਜਿਹੜੀ ਅਮ, ਦੋ ਜਨ ਨੌ- ਦੋ ਨੌਜਵਾਨਾਂ ਨਾਲ ਇਹ ਘਟਨਾ ਹੋਈ ਹੈਗੀ, ਇਹ ਅਮ, ਨਿੰਦਣਯੋਗ ਹੈਗੀ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਏਗੀ। ਧੰਨਵਾਦ।